ਅਠਾਰਾਂ ਤੋਂ ਸੱਠ Tornado ਮਗਰ ਵੇਖੋ ਗੱਲਬਾਤ ਹੁਣ ਆਪਣੀ। ਜਾਂਦਾ ਨਾ ਸ਼ੂਕਦਾ।
ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਕੱਲ ਜਿਵੇਂ ਤੁਹਾਨੂੰ ਵੀਡੀਓ ਵੇਖ ਲਈ ਹੋਣੀ ਤੁਸੀਂ, ਛੋਟੀ ਜਿਹੀ ਵੀਡੀਓ ਪਾਈ ਸੀ ਆਪਾਂ, ਤੇ Tornado ਦਾ ਬੰਪਰ ਜਿਹੜਾ ਉਹ ਆਪਾਂ ਸਿੱਧਾ ਸੁੱਧਾ ਕਰਾ ਲਿਆ। ਆਹ ਵੇਖ ਸਕਦੇ ਤੁਸੀਂ, ਆਹ ਪਲੇਟ ਸਾਰੀ ਬੈਂਡ ਹੋ ਗਈ ਸੀ ਤੇ ਥੋੜਾ ਬਹੁਤ ਪਤਾ ਲੱਗਦਾ, ਬਾਕੀ ਆਹ ਕੱਟ ਹੋਈ ਸੀ, ਆਹੀ ਪਲੇਟ ਬੈਂਡ ਹੋ ਗਈ ਸੀ, ਵੀ ਸਿੱਧੀ ਹੋ ਗਈ ਹੈ। ਤੇ ਹੁਣ ਤੁਸੀਂ ਫਾਈਨਲੀ ਲੁੱਕ ਚੈੱਕ ਕਰ ਸਕਦੇ। ਰੰਗ ਰੁੰਗ ਦਾ ਬਾਅਦ ਚ ਆਪਾਂ ਕਰਾਵਾਂਗੇ, ਫਿਲਹਾਲ ਤਾਂ ਪਹਿਲਾਂ ਵੀ ਰੰਗ ਨਹੀਂ ਕਰਾਇਆ ਹੋਇਆ ਸੀ ਆਪਾਂ। ਤੇ ਆਹ ਝੰਡੇ ਵਾਲੀ ਪੈਪ 'ਚ ਵੀ ਬੈਂਡ ਪੈ ਗਿਆ, ਚੱਲ ਕੋਈ ਨਾ। ਤੇ ਬਾਕੀ ਹੁਣ ਅੱਜ ਆਪਾਂ ਇਹਨੂੰ ਤਵੀਆਂ ਤੇ ਚੈੱਕ ਕਰਨ ਲੱਗੇ, ਅਠਾਰਾਂ ਦਾ ਸੈੱਟ ਦੇ ਮਗਰ ਪਾਵਾਂਗੇ ਤਵੀਆਂ ਦਾ। ਠੀਕ ਹੈ ਜੀ, ਚੱਲਦੇ ਆਂ ਤੇ ਕਰਾਉਣੇ ਤੁਹਾਨੂੰ ਪਰਫਾਰਮੈਂਸ ਚੈੱਕ ਇਹਦੀ। ਚੈੱਕ ਮਿੱਤਰੋ, ਅਠਾਰਾਂ ਦਾ ਸੈੱਟ, ਚੌਦਾਂ ਦੇ ਟਾਇਰ, ਦੋ ਸੌ ਪਝੱਤਰ ਬਾਈ ਬਾਈ ਪਾਉਂਡ ਹਵਾ ਟਾਇਰਾਂ 'ਚ, ਤੇ ਟਾਇਰ ਜਮਾਂ ਵੇਖ ਲਓ ਤਲੀ ਆ, ਹਿਸਾਬ ਨਾਲ ਗਿਣੀ ਆ ਤੇ ਕਸੇ ਨੇ। ਤੇ ਕਰਦੇ ਚੈੱਕ, ਜਦੋਂ ਦਾ ਨਵਾਂ ਲਿਆਂਦਾ ਪਹਿਲੀ ਤੇ ਜੋੜਨ ਲੱਗੇ ਤਵੀਆਂ ਤੇ। ਕਿਉਂ ਦੇਬੂ ਸੇਠ?
ਹੋਰ ਬੰਦ ਕਰ ਰੱਖਣਾ ਮਿੱਠਾ ਪੱਤੀ।
ਅੱਜ ਲਾਤੀ ਸੀ ਪੈਪ, ਉਹ ਪਿੰਡ ਤੱਕ ਆਵਾਜ਼ ਸੁਣਨੀ ਆ ਤੇ ਚੱਲ ਪਿਆ ਦੋ ਸੌ ਪਝੱਤਰ Tornado.
ਅਠਾਰਾਂ ਤੋਂ ਸੱਠ Tornado ਮਗਰ ਵੇਖੋ ਗੱਲਬਾਤ ਹੁਣ ਆਪਣੀ। ਵੇਖੋ ਜਾਂਦਾ ਨਾ ਵੀਰੇ ਸ਼ੁਕਦਾ, ਨਜ਼ਾਰਾ ਆ ਗਿਆ। ਆਹਾ ਹਾ, ਆਵਾਜ਼ ਸਿਰਾ ਸੱਚੀ ਆਵਾਜ਼ ਹੁੰਦੀ ਹੈ। ਵੇਖੋ Tornado, Tornado ਹੈ Tornado। ਵੇਖੋ ਵੇਖੋ ਮੁੰਡਿਓ, ਚਾਰ ਸੌ ਪਝੱਤਰ ਹੈ, ਨਹੀਂ ਦੋ ਸੌ ਪੈਂਹਠ, ਦੋ ਸੌ ਪੈਂਹਠ ਹੈ ਸਾਡਾ। ਜਾਂਦਾ ਨਾ ਸ਼ੂਕਦਾ, ਝੋਟਾ ਹੈ ਝੋਟਾ।
ਜੀ ਮਿੱਤਰੋ, ਦੂਜੇ ਹਾਈ 'ਚ ਵੀ ਟਰਾਈ ਕੀਤਾ ਸੀ, ਉਹ ਤਾਂ ਦੂਜੇ ਹਾਈ 'ਚ ਚੱਲਦਾ ਰਿਹਾ, ਹੁਣ ਟਾਪ ਲੋ 'ਚ ਚੱਲਦਾ ਪਿਆ, ਕਿਉਂਕਿ ਦੂਜੇ ਹਾਈ 'ਚ ਬੁੜਕਦਾ ਬਾਹਲਾ ਟਰੈਕਟਰ ਤੇ ਥੋੜਾ ਦਬ ਕੇ ਚੱਲਦਾ। ਐਵੇਂ ਤੁਹਾਨੂੰ ਕਿਉਂ ਆਖੀਏ, ਤਿੰਨ ਚਾਰ ਸੌ ਚੱਕਰ ਤੋੜ ਕੇ ਚੱਲਦਾ। ਇਹਨੂੰ ਗੁਰਦੇਵ ਸਿੰਘ ਨੂੰ ਜਾਚ ਸਿਖਾਉਂਦਾ ਪਿਆ ਮੈਂ। ਇਹਨੂੰ ਇੱਥੇ ਗੇੜਾ ਲਿਜਾਣਾ ਸੀਗਾ, ਲੈ ਪਰਲੇ ਬੰਨੇ ਗਿਆ। ਹੁਣ ਇੱਧਰ ਦੋ ਗੇੜੇ ਹੋਰ ਲਵਾਵਾਂਗੇ। ਆਹ ਗੇੜਾ ਗਲਤ ਲੈ ਗਿਆ, ਇਹ ਇਸ ਬੰਨੇ ਲੈ ਕੇ ਜਾਣਾ ਸੀ, ਇੱਥੇ ਲੈ ਆਇਆ ਗੇੜਾ। ਆਵਾਜ਼ ਸੁਣੋ ਤੁਸੀਂ, ਅਠਾਰਾਂ ਦਾ ਸੈੱਟ ਹੈ ਮਗਰ, ਐ ਬਹਿੰਦੀਆਂ ਹੀ ਆਉਂਦੀਆਂ ਉਹ ਵੀ ਕਰਮਾਂ ਵਾਲੀਆਂ ਮਗਰ। ਤੇ ਕਮੈਂਟ ਕਰਕੇ ਦੱਸਿਓ ਵੀ ਦੋ ਸੌ ਪਝੱਤਰ ਲਈ ਅਠਾਰਾਂ ਦਾ ਸੈੱਟ ਜ਼ਿਆਦਾ ਹੈ ਜਾਂ ਥੋੜਾ ਹੈ। ਉਹ ਕਿੰਨੇ ਕੱਢਣਾ ਹੁਣ? ਉਧਰ ਗੇੜਾ ਛੱਡ ਗਿਆ, ਇੱਧਰ ਮੋੜ ਲਿਆ ਨਾਲ ਇਹਨੇ, ਆਹ ਗੇੜਾ ਛੱਡ ਗਿਆ ਆਹ ਜਿਹੜਾ। ਇਹਨੂੰ ਜਾਇਜ਼ ਸਿਖਾਉਂਦੇ ਪਏ। ਓਏ ਮਿੱਤਰੋ ਆਵਾਜ਼ ਸੁਣੋ, ਮੇਰੀ ਆਵਾਜ਼ ਸ਼ਾਇਦ ਹੀ ਤੁਹਾਨੂੰ ਆਉਂਦੀ ਹੋਵੇ ਝੋਟੇ ਦੀ, Tornado ਆਪਣੇ ਚ ਉਹ ਲਾਉਂਦਾ ਸਿਰਾ। ਪਹਿਲੀ ਵਾਰੀ ਨਾਲੇ ਜੋੜਿਆ ਤਵੀਆਂ ਤੇ ਇਹਨੂੰ, ਐ ਕੱਢਦਾ ਅੱਗ। ਓ ਜੀ ਮਿੱਤਰੋ, ਉਹ ਵਾਹਣ ਉਹ ਉੱਥੋਂ ਲੈ ਕੇ ਤੇ ਇਧਰੋਂ ਤੱਕ ਇਹ ਵਾਹ ਦਿੱਤਾ ਤੇ ਇੱਧਰ Tornado ਆਉਣੀ ਹੁਣ, ਚੱਲਦੇ ਪਏ ਨੇ। ਦੂਜੇ ਦੂਜੀ ਲਾਈਨ ਚ ਆ ਗਏ ਇਸ ਚ, ਉਸ ਤੋਂ ਬਾਅਦ ਨਾਲ ਵਾਲੀ ਆਹ ਲਾਈਨ ਆ, ਉਸ ਤੋਂ ਬਾਅਦ ਉਹ। ਅਠਾਰਾਂ ਦਾ ਸੈੱਟ ਪਾਇਆ ਝੋਟੇ ਮਗਰ। ਉਹ ਮੈਂ ਤਿੰਨ ਚਾਰ ਕਿੱਲਿਆਂ ਤੇ ਬੈਠਾ ਤੇ ਟਰੈਕਟਰ, ਮੈਂ ਫੁੱਲ ਕੈਮਰਾ ਜ਼ੂਮ ਕੀਤਾ, ਟਰੈਕਟਰ ਦੀ ਆਵਾਜ਼ ਸੁਣੋ। ਤੋਰਾ ਚੈੱਕ ਕਰੋ ਤੇ ਆਵਾਜ਼ ਸੁਣੋ।
ਉਹ ਅੰਕਲ ਹੋਣੀ ਆਏ ਹੋਣੇ ਇੱਥੇ ਆਪਣੇ ਕੋਲੇ ਤੇ ਉਹਨਾਂ ਦੀ ਪੈਲੀ ਵਗਦੀ ਪਈ ਆ। ਮੈਨੂੰ ਕਹਿੰਦੇ ਵੀ ਪੰਜ ਸੌ ਪਝੱਤਰ ਆ, ਮੈਂ ਕਿਹਾ ਵੀ ਨਹੀਂ। ਕਹਿੰਦੇ ਅਠਾਰਾਂ ਦਾ ਸੈੱਟ, ਕਹਿੰਦਾ ਟਰੈਕਟਰ ਚਾਰ ਸੌ ਪਝੱਤਰ। ਮੈਂ ਨਹੀਂ ਜੀ, ਇਹ ਹੈਗਾ ਦੋ ਸੌ ਪਝੱਤਰ। ਹੈਰਾਨ ਹੋ ਗਏ, ਕਹਿੰਦਾ ਯਾਰ ਅਠਾਰਾਂ ਦਾ ਸੈੱਟ ਚਲਾਈ ਫਿਰਦਾ, ਨਾਲੇ ਉਹ ਵੀ ਕਹਿੰਦੇ ਬਿਨਾਂ ਲੋਡ ਤੋਂ ਵੇਖੋ ਜਾਂਦਾ। ਕਹਿੰਦੇ ਜੇ ਇਹਦੇ ਕਿਤੇ ਤਵੀਆਂ ਵਾਲਾ ਹਿੱਸਾ ਮਗਰੋਂ ਖੋਲ ਦਿੱਤਾ ਜਾਵੇ ਤਾਂ ਹੋਰ ਵੀ ਰੈਲਾ ਚੱਲੇ। ਟਰੈਕਟਰ ਵੇਖੋ ਚੱਲਦਾ ਝੋਟਾ ਫਿਰ Tornado ਐ ਥੋੜੀ ਕਹਿੰਦੇ ਇਹਨੂੰ। ਓਏ ਮਿੱਤਰੋ, ਦੇਬੂ ਸੇਠ ਪੀਣ ਲੱਗ ਪਿਆ ਚਾਹ, ਆਪਾਂ ਆ ਗਏ ਟਰੈਕਟਰ ਤੇ। Tornado ਕੱਢਦਾ ਵੱਟ ਪੂਰੇ।